ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ ਜੀ, ਗੁਰਦੁਆਰਾ ਸਾਹਿਬ 'ਚ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ। ਪਹਿਲਾਂ ਅਸੀਂ ਰਾਜਪੁਰੇ ਚਲੇ ਗਏ ਦੁਪਹਿਰੇ, ਸਰਦਾਰ ਜੀ ਜਾ ਰਹੇ ਸੀਗੇ ਦਵਾਈ ਲੈਣ, ਕਹਿੰਦੇ ਚਲੋ ਤੁਸੀਂ ਵੀ ਚਲੋ ਮਾਂ ਪੁੱਤ, ਅਸੀਂ ਵੀ ਚਲੇ ਗਏ। ਦੋ ਘੰਟੇ ਘੁੰਮ ਘੰਮ ਕੇ ਰਾਜਪੁਰੇ ਆਈ ਆ ਗਏ। ਭਿੰਡੀਆਂ ਤੋੜਨੀਆਂ ਰਹਿ ਗਈਆਂ ਮੇਰੀਆਂ ਫੇਰ। ਆ ਦੇਖੋ, ਮੈਂ ਕਹਿੰਦੀ ਤੋੜ ਹੀ ਨਾ ਲਵਾਂ, ਤੋੜ ਹੀ ਲਵਾਂ, ਕੋਲਾ ਲੈ ਕੇ ਆਵਾਂ। ਲੋ ਜੀ, ਗੁਰਦੁਆਰਾ ਸਾਹਿਬ 'ਚ ਪਾਠ ਹੋ ਰਿਹਾ ਰਹਿਰਾਸ ਸਾਹਿਬ ਦਾ। ਟੋਕਾ ਟੁੱਕਾ ਕਰਤੇ ਆ, ਮੱਝਾਂ ਬੰਨਤੀਆਂ। ਪਹਿਲਾਂ ਅਸੀਂ ਖੇਡ ਰਹੇ ਸੀਗੇ, ਮੈਂ, ਨਵਨੀਂਦਰ, ਨਵਨੀਂਦਰ ਦੇ ਬੱਚੇ। ਹੁਣ ਸਾਰੇ ਜਣੇ ਚਲੇ ਗਏ ਇੱਧਰ ਉੱਧਰ। ਆ ਦੇਖੋ, ਅਸੀਂ ਇੱਥੇ ਮੰਜਾ ਡਾਹਿਆ ਹੋਇਆ ਸੀਗਾ।
ਗਲਾਸ ਚੱਕ ਲੈ ਜਾਓ।
ਹੈਂ, ਗਲਾਸ ਕੋਈ ਨੂੰ ਚੱਕ ਲੈ ਜਾਵਾਂ। ਮੈਂ ਕਹਿੰਦੀ ਮੈਂ ਬਾਹਰ ਤੇ ਭਿੰਡੀਆਂ ਤੋੜ ਲਿਆਵਾਂ, ਜ਼ਿਆਦਾ ਬੜੀਆਂ ਹੋ ਕੇ ਪੱਕ ਜਾਣੀਆਂ ਫਿਰ।
ਦੇਖ ਮੇਰੇ ਤੇ ਨਹੀਂ ਟੁੱਟ ਗਿਆ ਮੈਂ ਹਾਂ ਤੋੜ ਮੈਂ ਕਰ ਲਈ।
ਮੈਂ ਕਹਿ ਰਹੀ ਹਾਂ ਮੈਂ ਤੋੜ ਲਿਆਵਾਂ। ਲਿਆਵਾਂ ਡ- ਉਹ ਕੋਲ ਤੋਂਗ ਤੋੜ ਕੇ ਮਿਰਚਾਂ।
ਪੈਰਾਂ ਪਰ ਬੈਠੇ ਤੇ ਤਾਂ ਨਹੀਂ ਲੱਗਦਾ।
ਪਹਿਲਾਂ ਐਂ ਦੱਸ ਮੈਨੂੰ, ਕੱਲੇ ਨੂੰ ਕਿਹਨੇ ਕਿਹਾ ਤਾਂ ਵੀ ਹਾਂ ਜਾ ਕੇ ਉਹ ਤੋੜ ਕਰਕੇ ਲਿਆ?
ਕਿਆ?
ਅਮ ਵੀ ਉੱਪਰ ਤੇ ਉਹ ਤਾਰ ਕਿਆ ਤਾਂ ਉਹ ਕਿਆ ਤਾਂ ਉਹ ਜਿਹਦੇ ਨਾਲ ਪੱਤਾ ਹੁੰਦੀ ਹੈ, ਕਿਹਨੇ ਕਿਹਾ ਤਾ ਕੱਲੇ ਨੂੰ ਵੀ ਉਹ ਕੱਲਾ ਤਾਰ ਟਰੱਲੀ ਮਾਰ
ਮੈਂ ਵੀ ਫੋਨ ਚੱਕ ਲਈ।
ਗਈ ਵੀ ਹੋਣੀ ਕਿਧਰੇ ਘੁੰਮਣ ਘੁੰਮਣ।
ਨਾ ਨਾ।
ਅਸੀਂ ਵਿਹੜੇ ਦੇ ਗੱਭੇ ਮੰਜੇ ਢਾ ਕੇ ਬੈਠੇ ਸੀਗੇ, ਪਰ ਉਹ ਕੀ ਹੈ ਵੀ ਸ਼ਾਮ ਨੂੰ ਤਾਂ ਅੰਦਰ ਵੜ ਜਾਂਦੇ ਸਾਰੇ ਜਣੇ ਹਨਾ, ਇਸ ਟਾਈਮ ਨਿਕਲ ਜਾਂਦੇ ਬਾਹਰ ਮਾੜੇ ਮੋਟੇ।
ਚੱਕ ਲਈ।
ਘੁੰਮਣ ਗਈ ਵੀ ਹੋਣੀ ਕਿਧਰੇ। ਉਹ ਸੋਲਰ ਵਾਲੀ ਪਲੇਟ ਕਿੱਥੇ ਲਵਾਣੀ ਹੈ?
ਦੇਖੀ ਸੋਰੇ ਮੈਚ ਖੇਲ ਰਹੇ, ਉਹ ਦੋ ਮੌਕਾ ਦਾ ਇਹਨਾਂ ਕੋਲ ਆਊਟ ਹੋਣਗੇ, ਚੌਕਾ ਮਰਾ ਦੇ। ਦੇਖ ਇਹ ਇਹ ਮਾਰੇ ਸ਼ਾਟ, ਸ਼ਾਟ ਮਾਰੇ। ਹੁਣ ਇਹ ਦੂਸਰਾ ਰਨ ਫਿਰ ਇਹ ਭਿੜ ਇਹ ਭਿੜ ਗਿਆ ਆਪਾਂ ਉਹ ਬੱਚੇ ਇਕੱਠਾ ਔਰ ਉਹ ਕੀਪਰ ਆਊਟ ਨਹੀਂ ਹੋਇਆ ਔਰ ਫਿਰ ਇਸਨੇ ਇੱਧਰ ਵੀ ਨਹੀਂ ਆਊਟ ਹੋਇਆ।
ਉਹ ਭੱਜ ਲਿਆ।
ਭੱਜ ਲਿਆ। ਇਹ ਇਹ ਉਹ ਲੈ, ਉਸ ਪਰ ਵੀ ਨਹੀਂ ਵੱਜੀ ਬਾਲ। ਇਹ ਲੱਗ ਗਿਆ ਚੌਕਾ।
ਵਿਚਾਰਿਆਂ ਕੇ ਸੱਟ ਵੀ ਵੱਜ ਗਈ, ਚੌਕਾ ਵੀ ਲੱਗਿਆ, ਐਂ ਹੀ ਲੱਗ ਜਾਂਦਾ ਚੌਕਾ।
ਉਹ ਆਊਟ ਕਿਹੜਾ ਹੋ ਕੇ ਬਚ ਗਏ।
ਹਾਂ, ਆਹ ਤਾਂ ਹੀ ਤਾਂ ਕਹਿ ਰਹੀ ਹੈ। ਤਰਸ ਪਿਆ ਮੇਰਾ।
ਲੋ ਜੀ, ਅਸੀਂ ਇਹ ਸੋਲਰ ਵਾਲੀ ਪਲੇਟ ਤਿਆਰ ਕਰਵਾਈ ਹੈ। ਜਿਹੜੀਆਂ ਆਪਾਂ ਨੇ ਉਹ ਕਰੀਆਂ ਸੀਗੀਆਂ ਤੇ ਤਾਰਾਂ ਲਾ ਕੇ ਆਏ ਸੀਗੇ, ਉਹਦੇ ਵਾਸਤੇ ਆਹ ਜਿਹੜੀ ਪਤਾਰਾਂ ਲਾ ਕੇ ਆਏ ਤੇ ਉਸ ਵਾਸਤੇ ਹੈ ਨਾ। ਆਹ ਹਜੇ ਤੱਕ ਉਹਦੇ ਚ ਕਰੰਟ ਛੱਡਿਆ ਹੀ ਨਹੀਂ ਹੈਗਾ
किस कहाँ ये मोटर बनाना।
ਜਿਹੜੀ ਤਾਰਾਂ ਲਾ ਕੇ ਆਏ ਤੇ। ਹਾਂ, ਫਿਰ ਉੱਥੇ ਹੀ
हाँ,
ਵੀ ਰਹਿਣ ਦੇ, ਤੋੜਦੀ ਨਹੀਂ ਹੈ ਮਿਰਚਾਂ ਹੈ।
कल लाना मोटर वाले। एक हवाई जहाज की उम्र कितनी होती है? एक हवाई जहाज की उम्र कितनी होती है?
कितनी होती है?
रिटायर भी हो जाए हवाई जहाज।
हैं?
देख रहे आप, रिटायर होना पड़ता है।
किसको रिटायर होना पड़ता है?
आखिर उड़ान बर, आखिरी उड़ान भरते हैं भरती है।
क्या चीज़ है?
जहाज है।
ਮੈਂ ਰੋਟੀ ਬਣਾਵਾਂ ਕਿ ਪਹਿਲੇ ਨਹਾਉਣਾ?
लाल रंग लिखा है, रिटायर रिटायर कर दिया जाता है।
ਮੈਨੂੰ ਸੁਸਤੀ ਚੜੀ ਪਈ ਹੈ।
पच्चीस सालों तक की होती है उड़ान। फिर क्रैश कर दांगे एयरपोर्ट यहाँ।
ਹਵਾ ਬਹੁਤ ਸੋਹਣੀ ਚੱਲਦੀ। क्या ਪਤਾ ਫਿਰ ਬੰਦਿਆਂ ਨੂੰ ਬਿਠਾ ਕੇ ਕ੍ਰੈਸ਼ ਕਿਉਂ ਕਰਾਂਗੇ? ਇਕੱਲੇ ਨੂੰ ਕਰ ਦੋ ਉਸਨੂੰ ਕਾਣੇ ਉਹ ਕਰ ਦੋ ਕਿਧਰੇ, ਉਸਕਾ ਰੈਸਟੋਰੈਂਟ ਬਣਾ ਦੋ।
एयर
ਜ਼ਰੂਰੀ ਕ੍ਰੈਸ਼ ਕਰਨੀ?
एयर
ਓ ਵਾਹਿਗੁਰੂ ਵਾਹਿਗੁਰੂ।
पता नहीं क्या लिखा हुआ, मैंने तो समझ ही नहीं लग रहा।
ਠੀਕ ਲਿਖਿਆ ਮੈਨੂੰ ਪਤਾ।
चल लंघ गया हूँ तो
ਚਲ ਆ ਜਾ ਫਿਰ, ਨਹਾ ਲੈ ਜੇ ਤਾਂ ਨਹਾਉਣਾ ਹੈ। ਜੇ ਮੰਮੀ ਕੋਲ ਫੋਨ ਮਿਲੇਗਾ ਦੇਖ ਲੈਂਦਾ, ਨਹੀਂ ਫਿਰ ਚੱਲ ਨਹਾ, ਮੈਂ ਰੋਟੀ ਬਣਾਵਾਂ, ਰੋਟੀ ਖਾਵਾਂ।
ये ये जुलाई हो गया उन्हें। हवाई जहाज की बॉडी जंग रोधक हो हो जाए।
ਦੇਖੀ ਸੱਚ ਆ ਤਾਂ ਖਾਣਾ ਭੁੱਲ ਗਈ ਮੈਂ ਡਾਕਟਰ ਨੂੰ, ਮੇਰੇ ਆ ਉਰੇ ਅੰਟਣ ਹੋ ਗਿਆ।
फिर क्या हो गया? कोई बड़ी बात है।
ਹੋਰ
क्या
ਇਸਕਾ ਮਤਲਬ ਮੈਂ ਕੰਮ ਜ਼ਿਆਦਾ ਕਰਾਂ? ਜਿਹੜੇ ਬੰਦੇ ਕੰਮ ਜ਼ਿਆਦਾ ਕਰਾਂ ਉਹਨਾਂ ਕੇ ਅੰਟਣ ਪੈ ਗਿਆ ਹੁਣ।
जहाँ ओ यार,
ਆ ਦੇਖਾ ਉਹਦੇ ਉਂਗਲੀ ਵੀ ਇਸਕੇ ਵਿੱਚ ਤੋੜ ਦੀ।
जब हवाई जहाज चालीस हजार फीट ऊपर होता है, बाहर का तापमान सत्तर डिग्री तक गिर जाता है। इतनी ठंड में इंसान दो मिनट में जिंदा ना जिंदा नहीं रह सकेगा। फिर भी विमान के अंदर बाईस डिग्री पर, ओ यार वो हो गया, लोगो आ गया बाईस डिग्री पर। देखिए लोगो आ गया। क्या होया होना ये?
ਪਤਾ ਨਹੀਂ ਕਿਆ ਹੋਣਾ।
ਬੰਮ ਬੰਬ ਬਲਾਸਟ।
ਬੰਬ ਨਹੀਂ ਯਾਰ, ਤਬ ਬਾਈ ਡਿਗਰੀ ਪਰ मतलब कि टेम्परेचर होना कोई भी ਬਾਈ ਡਿਗਰੀ वो मिला।
ਟੈਂਪਰੇਚਰ ਜਾਂ ਕੁਛ।
टेम्परेचर जो बाई डिग्री टेम्परेचर मिलता है।
ਚੱਲ ਫਿਰ ਨਾ ਦੇਖ ਲੈ ਕਰਕੇ ਫੋਨ ਜੇ ਕਰ ਹੋਆ ਹੈ।
यह इंजीनियर यह इंजी
ਇਹਨੂੰ ਛੱਡ ਦੇ, ਤਾਂ ਕਰਨਾ ਕਰ ਲੈ ਫੋਨ।
चक्के नहीं, यह इंजीनियरिंग यह इंजीन इंजीनियरों का करिश्मा है। मैं भी इंजीनियर ही हूँ। मैं खुद
ਮੇਰਾ ਇੰਜੀਨੀਅਰ ਫਿਰ ਖੇਤਾਂ ਦੇ ਵਿੱਚ ਕੰਮ ਕਰੀ ਜਾ ਹੈ।
खुद जना बोलता था ना।
ਹੂੰ
ये सत्ता रामन चल ਉਦੋਂ ਬਣ ਗਿਆ ਤੇ ਖੁਦ ਜੀ।
ਹੂੰ
ਮੈਨੂੰ ਚੀਜ਼ ਲਿਆ ਕੇ ਨਾ ਉਸਨੂੰ ਖੋਲਣੇ का बड़ा हो रहा। कोई चीज लिया के उसਨੂੰ खोल के ऑपरेशन करने का बड़ा हो रहा। बीच में देखा क्या क्या कुछ है।
ਤਾਂ ਹੀ ਆਪਾਂ ਗੱਡੀਆਂ ਲਿਆ ਲੈਣੇ ਘਰਾਂ, ਉਹਦੇ ਮੈਂ ਮੋਟਰ ਸਾਰੀਆਂ ਆਪਰੇਸ਼ਨ ਕਰ ਕਰਕੇ ਤੋੜਤੀਆਂ। ਜਵਾਕ ਘੱਟ ਖੇਡਾਂ, ਮਾਂ ਬਾਪ ਮਾਂ ਨਹੀਂ ਬਾਪ ਜ਼ਿਆਦਾ ਖੇਡਾਂ ਹੈ, ਹਨਾ?
फिर क्या हो गया, नॉलेज ही मिला।
ਹੂੰ। ਉਹ ਪਈ ਇੱਕ ਹੋਰ ਗੱਡੀ, ਉਹਨਾਂ ਫੈਵਿਕਵਿਕ ਨਾਲ ਜੋੜੀ ਹੈ।
ਕਿਹੜੀ? ਉਹ ਯਾਰ ਗੱਡੀ ਦੇ ਯਾਦ ਆ, ਇੱਕ ਮੋਟਰ ਪਰ ਤਾਰਾਂ ਲਾਣੀਆਂ ਚਾਹੀਦੀਆਂ। ਚੱਕੇ
ਅੱਜ ਮੀਂਹ ਪੈ ਕੇ ਦੁਬਾਰਾ ਫੇਰ ਰੱਬ ਨੇ ਗਰਮੈਸ਼ ਜੀ ਕਰ ਦਿੱਤੀ।
ਅੱਜ ਫੇਰ ਵੀ ਪਏਗਾ।
ਰਾਤ ਪਹਿਲਾਂ ਮੈਂ ਤਾਂ ਇਹੀ ਸੋਚੀ, ਮੈਂ ਕਿਹਾ ਉਦਮ ਆ, ਕਹਿ ਰਿਹਾ ਹਾਂ ਮੰਮਾ। ਮੈਂ ਕਿਹਾ ਕਿਹਨੇ ਮੋਟਰ ਚਲਾਤੀ, ਟੈਂਕੀ ਭਰ ਗਈ। ਫੇਰ ਜਾਏਗਾ ਨਾ ਫੇਰ ਮੈਂ ਕਿਹਾ ਉਹਦੇ ਮਾਂ ਕਿਸੇ ਨੇ ਮੋਟਰ ਚਲਾਈ, ਟੈਂਕੀ ਭਰ ਗਈ, ਬੰਦ ਨਹੀਂ ਕਰੀ ਹੈਗੀ।
हवा चल गई, ठंडी हवा आ रही है।
ਉਹ ਕਿਤੇ ਮੀਂਹ ਪੈ ਰਿਹਾ।
उस टाइम तो हवा हो गई और रुक गई थी।
ਉਹਦੇ ਹੋਰ ਤੇ ਬਾਹਰ ਤੇ ਗੋਲ ਲੱਗ ਰਿਹਾ ਨਾ ਉਹ ਮੋਗੀ ਜੀ।
नहीं, मन तो चुरस लग रही है।
ਉਹ ਦੇਖ ਮੈਨੂੰ ਗੋ ਉਹ ਘੋੜੀ ਲੈ ਕੇ ਉਹ ਅੱਜ ਸੀਮਿੰਟ ਉੱਥੇ ਹੋਰ ਲਾਉਣਾ
कौन ले रही?
ਇਹਨਾਂ ਕੀਤੀ। ਉਹ ਭਾਈ ਕੰਮ ਕਰ ਰਿਹਾ, ਉਹ ਉਹਦੇ ਉੱਪਰ ਪੀਵੀਸੀ ਲਾ ਰਹੇ ਜੱਸੂ ਨਾਲ।
ਲਾ ਦੇ ਫਿਰ ਸੀਮਿੰਟ। ਨਹੀਂ ਮੈਂ ਕੱਲ ਮੋਟਰ 'ਤੇ ਚੱਕ ਲੈ ਜਾਣਾ ਸੀਮਿੰਟ। ਕਿੱਥੇ ਪਿਆ?
ਸੀਮਿੰਟ ਤਾਂ ਉਹ ਪਿਆ, ਘੋੜੀ ਨਹੀਂ ਹੈਗੀ।
ਜਿਵੇਂ ਤਾਂ ਨਹੀਂ ਮੋਟਰ 'ਤੇ ਲੈ ਜਾਣਾ ਇਹ।
ਨਾ ਨਾ, ਜਮਿਆ ਨਹੀਂ ਹੈਗਾ।
ਇਹ ਨਾਲੇ ਸੋਲਰ ਪਲੇਟ ਲਾਣੀ ਉੱਥੇ।
ਕੋਈ ਨਹੀਂ ਲੈ ਜੀ, ਬਸ ਕੱਲ੍ਹ ਨੂੰ ਕੇ ਬਾਹਰ ਉਹ ਫਾਰਾਂ ਜਿਹੀ ਵਾਲੀ ਪਲੇਟ ਕਰ ਦੇ। ਚਲ ਆ ਫਿਰ ਅੰਦਰ ਆ, ਚੱਕ ਲੈ ਕੁਰਸੀ।
ਲੀਟਰ ਲਾਦਾ। ਪਾਪੇ ਕਿਹੜੀ ਦਵਾਈ ਨਹੀਂ ਮਿਲਦੀ?
ਪਾਪਾ ਜੀ ਨੇ ਆਣਾ ਅਜੇ ਹੈ।
ਪਾਪੇ ਕੀ ਦਵਾਈ ਕਿਹੜੀ ਨਹੀਂ ਮਿਲਦੀ?
ਲੋ ਜੀ, ਹੁਣ ਤਾਰੀ ਆਪਾਂ ਰੋਟੀ, ਪਰ ਉਸ ਤੋਂ ਪਹਿਲਾਂ ਪਾਣੀ ਦਾ ਗਲਾਸ ਪੀ ਲਓ। ਅੱਜ ਤਾਂ ਪੱਖੀ ਨੇ ਵੀ ਸਾਡੀ ਨੇ ਹਵਾ ਤੇਜ਼ ਕਰਤੀ, ਕਿਉਂਕਿ ਜਿਵੇਂ ਪੱਖੀ ਨਾ ਸਾਰੀ ਸਾਫ਼ ਕਰਤੀ ਖੋਲ ਕੇ ਨਾ ਵਿੱਚ ਜਾਂ ਫਲ ਫਰੂਟ ਜਿਹੜੇ ਆ, ਅਗਲੀ ਜਾਲੀ ਸਾਰੀ ਧੋ ਗਈ, ਪਿਛਲੀ ਤੇ ਧੋਣੀ ਹੋਈ। ਪਿਛਲੀ ਜਾਲੀ ਤੇ ਐਂ ਕੱਪੜਾ ਫੇਰ ਤੇ ਸੀਗਾ, ਅਗਲੀ ਸਾਰੀ ਧੋਤੀ।
ਲਓ ਜੀ, ਰੋਟੀ ਤਾਰ ਲਈ, ਆਟਾ ਗੁੰਨ ਕੇ ਭਾਂਡੇ ਮਾਂਜ ਕੇ ਮੈਂ ਫੇਰ ਬਾਹਰ ਗਈ ਸੀਗੀ।
ਅੱਛਾ।
ਜੇ ਨਾ ਭਾਂਡੇ ਭੁੰਡੇ ਮਾਂਜ ਜਾਂਦੀ, ਆਟਾ ਗੁੰਨ ਕੇ ਜਾਂਦੀ, ਹੁਣ ਉਹੀ ਟਾਈਮ ਜ਼ਿਆਦਾ ਹੋ ਜਾਣਾ ਸੀਗਾ।
ਅੱਛਾ।
ਹਾਂਜੀ, ਜਿਹੜਾ ਨਹਾਣਾ ਨਹਾ ਲਓ, ਨਹੀਂ ਬਸ ਲੈ ਰੋਟੀ ਖਾਓ, ਸਬਜ਼ੀ ਗਰਮ ਕਰ ਰਹੀ ਹਾਂ ਮੈਂ। ਪਹਿਲਾਂ ਮੈਂ ਦਹੀਂ ਦੇ ਵਿੱਚ ਜਮਾਈ ਜਿਹੜੀ ਦਹੀਂ ਉਹ ਪਾ ਦਾਂ। ਦਹੀਂ ਦਾ ਦੁੱਧ ਗਰਮ ਕਰਦੀ ਸੀਗੀ ਮੈਂ, ਬਸ ਇਹਨੂੰ ਖੱਟਾ ਲਾ ਕੇ।
ਉਹ ਥੋੜਾ ਠੰਡੀ ਦਾ ਘੁੰਮਣਾ ਨਾ ਪੂਰਾ।
ਘਿਓ ਨੂੰ ਤਾਂ ਬਾਅਦ ਚ ਕੱਢਦੀ ਹਾਂ ਹੁਣ, ਹਜੇ ਇੱਧਰ ਰੱਖ ਦੇਵਾਂ ਕਰਕੇ, ਥੋੜਾ ਜਿਹਾ ਗਰਮ ਕਰਕੇ ਨਾ ਫੇਰ ਘਿਓ ਨੂੰ ਡੱਬੇ 'ਚ ਪਾ ਦੂੰਗੀ। ਢਿੱਡ ਦੇ ਵਿੱਚ ਨਾ ਐ ਹੋਇਆ ਰਹਿੰਦਾ ਹੈ ਹਰ ਟਾਈਮ, ਗਰਮੀ ਕਰਕੇ ਜਿਵੇਂ ਖੋਹੀ ਜੀ ਲੱਗੀ ਰਹਿੰਦੀ, ਅੱਗ ਜੀ ਬੜੀ ਰਹਿੰਦੀ ਢਿੱਡ 'ਚ। ਲਓ ਜੀ, ਪਹਿਲਾਂ ਰੋਟੀ ਦੇ ਦਈਏ ਆਟੇ ਨੂੰ। ਜਿਵੇਂ ਜਿਵੇਂ ਦਿਨ ਲੰਘ ਰਹੇ, ਨਿਆਣੇ ਦੀ ਛੁੱਟੀਆਂ ਦਾ ਲੰਘ ਰਹੀਆਂ ਨੇ, ਟਾਈਮ ਨੇੜੇ ਆ ਰਿਹਾ ਨਾ, ਉਵੇਂ ਉਵੇਂ ਐ ਹੋਇਆ ਪਿਆ ਵੀ ਬਸ ਕਦੋਂ ਛੁੱਟੀਆਂ ਖਤਮ ਹੋਣਗੀਆਂ, ਕਦੋਂ ਜਵਾਕ ਸਕੂਲ ਜਾਣਗੇ। ਨੱਕ 'ਚ ਦਮ ਕਰਿਆ ਪਿਆ, ਸਾਰਾ ਦਿਨ ਕੰਮ ਨਹੀਂ ਨਿਬੜਨ ਚ ਆਉਂਦੇ ਹੈਗੇ। ਹੁਣ ਜੇ ਉਦੋਂ ਮੈਂ ਅੰਦਰ ਸੁਣ ਲੈਣਾ, ਪਤਾ ਕਿਆ ਕਹੂਗਾ, ਹਾਂ ਹਾਂ ਸਭੀ ਤੁਹਾਰੇ ਸਕੂਲ में ਭੇਜ ਕੇ ਖੁਸ਼ ਹੈ। ਚਲ ਮੈਂ ਰੋਟੀ ਉਹ ਬਣਾ ਲਵਾਂ, ਸਬਜ਼ੀ ਬਾਅਦ 'ਚ ਗਰਮ ਕਰੂੰਗੀ, ਸਬਜ਼ੀ ਦਾ ਮਾਈਕਰੋ 'ਚ ਗਰਮ ਹੋ ਜਾਣੀ ਹੈ।
ਪਤਾ ਨਹੀਂ
ਚੱਪਲਾਂ ਪ੍ਰੈਸ ਕਰਨ ਵਾਲੇ ਮੇਜ਼ ਕੇ ਨੀਚੇ ਹੈ। ਨਹੀਂ, ਦੂਸਰੀਆਂ ਬਾਹਰ ਤੇ ਦੇਈ ਦੀਆਂ, ਉਹ ਕਿੱਥੇ ਗਈਆਂ?
ਪਤਾ ਹੀ ਲੱਗਿਆ।
ਹੈਂ? ਉਹ ਦਵਾਈ ਲੱਭਣੀ ਹੈ ਇੱਕ ਪਾਪਾ ਜੀ ਦੀ ਅੱਖ ਦੀ ਦਰਦ ਵਾਲੀ।
ਦੇਖੀ ਪਾਪਾ ਆਪੇ ਦਵਾਈਆਂ ਰੋਲ ਕੇ ਫਿਰ ਪਤਾ ਕਿਆ ਕਹੂਗਾ, ਨਾਮ ਮੇਰਾ ਲਾ ਦੂਗਾ, ਅਮਨ ਤੇ ਸਫਾਈ ਕਰੀਏ ਤੇ ਦਵਾਈਆਂ ਰੱਖਦੀਆਂ। ਜੇ ਸਾਹਮਣੇ ਵੀ ਦਵਾਈ ਪਈ ਹੋਵੇ ਬਸ ਨਾਮ ਮੇਰਾ ਲੱਗਣਾ। ਐ ਮੰਮੀ ਹੱਸੇ ਕਰੇ ਦੀ ਕਹੇ ਕਰੇ ਦੀ, ਜੇ ਕਹਿ ਦੇਣਾ ਅਮਨ ਨੇ ਉਹ ਤੇ ਚੀਜ਼ ਚੱਕਦੀ, ਮੰਮੀ ਨੇ ਪਤਾ ਕਿਆ ਕਹਿਣਾ ਅੱਗੇ ਦੇ, ਉਹ ਤਾਂ ਹਜੇ ਕਮਰੇ ਬੜੀ ਵੀ ਨਹੀਂ ਤੇ ਸਫਾਈ ਕਰਨ। ਮੈਂ ਕਿਹਾ ਮੰਮੀ ਕੋਈ ਚੀਜ਼ ਮਰਜ਼ੀ ਖੋ ਜਾਵੇ, ਨਾਮ ਦਾ ਮੈਂ ਕਿਹਾ ਸਫਾਈ ਕਰਨੇ ਵਾਲੇ ਕੇ ਲਗਾ ਵੀ ਜਿਹਨੇ ਸਮਾਨ ਚੱਕਿਆ ਬਸ ਉਸਨੇ ਚੀਜ਼ ਚੱਕੀ ਹੈ। ਮੰਮੀ ਤਾਂ ਰਸੋਈ 'ਚ ਕੰਮ ਕਰਦੇ ਸੀਗੇ, ਮੈਂ ਸਾਫ਼ ਸਫਾਈਆਂ ਕਰਦੀ ਫਿਰੀ ਜਾਂਦੀ ਸੀਗੀ। ਬਸ ਪਾਪਾ ਜੀ ਨੂੰ ਪਤਾ ਸੀਗਾ ਵੀ ਇਹਨੇ ਕਿਹੜੇ ਸਾਫ਼ ਸਫਾਈਆਂ ਕਰਨੀਆਂ ਹੁੰਦੀਆਂ, ਵੀ ਅਮਨ ਨੇ ਕਰਦੀ ਸਾਫ਼ ਸਫਾਈਆਂ, ਨਾਮ ਮੇਰਾ। ਹੁਣ ਅੱਜ ਹੀ ਮੈਨੂੰ ਕਹਿ ਗਿਆ ਅਮਨ ਉੱਥੇ ਦਵਾਈ ਚੱਕੀ ਹੈ ਤੂੰ। ਮੈਂ ਕਿਹਾ ਪਾਪਾ ਜੀ ਮੈਂ ਨਹੀਂ ਚੱਕੀ ਹੈਗੀ ਦਵਾਈ, ਵੀ ਉੱਥੇ ਪਈ ਹੁਣ। ਉਹ ਕੰਮ ਹੈ ਅੱਖਾਂ ਮੂਹਰੇ ਚੀਜ਼ ਪਈ ਹੋਵੇ ਫਿਰ ਵੀ ਹੱਥ 'ਚ ਫੜਾਏ ਤੇ ਪਤਾ ਲੱਗਦਾ ਵੀ ਆਹ ਚੀਜ਼ ਇੱਥੇ ਤੀ, ਲੱਭਦੀ ਹੋਣੀ ਹੈਗੀ ਚੀਜ਼। ਅੱਖਾਂ ਮੂਹਰੇ ਪਈ ਚੀਜ਼ ਨਹੀਂ ਦਿਸਦੀ ਹੈਗੀ। ਰਾਤੀ ਮੀਂਹ ਤਾਂ ਸੋਹਣਾ ਪੈ ਲਿਆ, ਪਰ ਫਿਰ ਵੀ ਗਰਮੀ, ਸੋਹਣਾ ਵੀ ਕੀ ਬਸ ਇੰਨਾ ਜ਼ਿਆਦਾ ਵੀ ਨਹੀਂ ਪਿਆ, ਠੀਕ ਠੀਕ ਪੈ ਲਿਆ, ਪਰ ਗਰਮੀ ਬਹੁਤ ਹੈ ਬਈ ਅੱਜ ਫੇਰ ਬਹੁਤ ਜ਼ਿਆਦਾ ਗਰਮੀ ਸੀ। ਹੈਂ ਮਿਲ ਗਈ ਦਵਾਈ?
ਹਾਂ ਬਾਕੀ ਲਫਾਫਾ ਰੱਖ ਲਿਆ ਉਹ।
ਖਾਖੀ ਜਾਂ ਲਫਾਫਾ ਪਤਾ ਨਹੀਂ ਕਿੱਥੇ ਕਹੀ ਜਾ ਹੈ ਰੱਖੇ ਦਾ। ਪਤਾ ਨੀ ਕਿਆ ਪਟਾਕਾ ਜਿਹਾ ਲੱਗਿਆ ਇਹ। ਕੱਪੜੇ ਦੀ ਤਹਿਆਂ ਲਾਉਣੀਆਂ ਨੇ ਮੈਂ ਹਜੇ। ਜਾਂਦੇ ਹੋਏ ਕੱਪੜੇ ਤਾਰ ਕੇ ਹੀ ਰੱਖ ਗਏ ਸੀਗੇ ਅੰਦਰ। ਸਬਜ਼ੀਆਂ ਸੁਬਜ਼ੀਆਂ ਲੈ ਗਏ ਕਿਉਂਕਿ ਕਈ ਦਿਨਾਂ ਤੋਂ ਰਾਜਪੁਰੇ ਜਾ ਨਹੀਂ ਰਹੇ ਸੀਗੇ ਛੁੱਟੀਆਂ ਕਰਕੇ ਹਨਾ। ਸਬਜ਼ੀ ਕੋਈ ਨਹੀਂ ਆਈ ਸੀਗੀ, ਟਮਾਟਰ ਵਗੈਰਾ ਸਾਰੇ ਮੁੱਕੇ ਹੋਏ ਸੀਗੇ। ਫਿਰ ਸਬਜ਼ੀਆਂ ਲੈ ਕੇ ਆਈ, ਦੋ ਤਿੰਨ ਸਬਜ਼ੀਆਂ ਲੈ ਆਈ, ਟਮਾਟਰ ਲੈ ਆਈ। ਟਮਾਟਰ ਤੋਂ ਬਿਨਾਂ ਸਬਜ਼ੀ ਟੇਸਟੀ ਨਹੀਂ ਬਣਦੀ ਹੈਗੀ।
ਕਿਹੜੀ ਸਬਜ਼ੀ ਬਣਾਈ? ਭਿੰਡੀਆਂ।
ਸਵੇਰੇ ਤਾਂ ਗੋਭੀ ਬਣਾਉਂਗੀ, ਭਿੰਡੀਆਂ ਨਹੀਂ, ਭਿੰਡੀ ਤਾਂ ਤੋੜੀਆਂ ਹੀ ਨਹੀਂ ਗਈਆਂ, ਫਿਰ ਹਨੇਰਾ ਹੋ ਗਿਆ ਤਾਂ।
ਭਿੰਡੀਆਂ ਟਮਾਟਰ ਹੈ, ਭਿੰਡੀ ਬਣਾ ਦੇ।
ਹੈਂ
ਭਿੰਡੀਆਂ ਬਣਾ ਦੇ।
ਟਮਾਟਰ ਭਿੰਡੀਆਂ ਦੇ ਵਿੱਚ ਤਾਂ ਮੈਂ ਦਹੀਂ ਪਾ ਦਵਾਂ, ਟਮਾਟਰ ਫਿਰ ਊਂ ਵੀ ਨਹੀਂ ਖਾਂਦਾ।
ਟਮਾਟਰ
ਜੇ ਕੱਦੂਕਸ ਕਰਕੇ ਪਾਵਾਂਗੇ ਫਿਰ ਉਹ ਚੇਲਦਾ ਹੀ ਛੱਡਦਾ ਹੈ। ਮੈਨੂੰ ਤਾਂ ਐ ਹੋਈ ਜਾ ਪਾਣੀ ਪੀ ਜਾ ਪੀ ਜਾ, ਅੰਦਰ ਇੰਨੀ ਖੋਹੀ ਲੱਗੀ ਪਈ ਆ, ਪਤਾ ਨੀ ਕਾਹਤੇ ਕੀ ਹੋ ਗਿਆ।
ਟਮਾਟਰ ਘੱਟ ਖਾ ਲਈ ਫਿਰ।
ਕਵਾੜ ਨੂੰ ਕਿ ਕੁ ਕਿਆ ਖਿਲਾਇਆ ਤਾਂ ਰਾਜਪੁਰੇ, ਕੁਛ ਵੀ ਨਹੀਂ, ਕੁਛ ਖਿਲਾ ਕੇ ਤਾਂ ਲੈ ਗਏ ਨਹੀਂ, ਜਮਾ ਲੈ ਕੇ ਗਿਆ ਰਾਜਪੁਰੇ ਕਵਾੜੇ ਦੱਸੋ। ਚਲੋ ਜੀ ਫਰੈਂਡਸ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਸੋ ਫਰੈਂਡਸ, ਉਮੀਦ ਕਰਦੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਜੀ, ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨੈਕਸਟ ਵਲੌਗ ਨਾਲ। ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਬਈ ਗਰਮੀ ਬਹੁਤ ਪੈ ਰਹੀ ਹੈ, ਆਪਣਾ ਆਪਣਾ ਧਿਆਨ ਰੱਖੋ, ਆਪਣੇ ਬੱਚਿਆਂ ਦਾ ਧਿਆਨ ਰੱਖੋ। ਗਰਮੀ ਨੇ ਤਾਂ ਬਾਹਲੀ ਅੱਤ ਚੱਕੀ ਪਈ ਹੈ।